ਕਿ ਤੁਸੀਂ ਇਕੱਲੇ ਮਜ਼੍ਹਬੀ ਸਿੰਘਾਂ ਨੂੰ ਹੀ ਕਹਿ ਦਿਓ ਕਿ ਆਹ ਕੰਮ ਕਰਨਾ ਹੈ ਤੇ ਅਸੀਂ ਮੂਹਰੇ ਹੋ ਕੇ ਤਲਵਾਰਾਂ ਮਾਰਾਂਗੇ ਜਿੱਥੇ ਵੀ ਮਾਰਨ ਦੀ ਲੋੜ ਹੋਵੇਗੀ। ਕਦੇ ਵੀ ਪਿੱਛੇ ਨਹੀਂ ਹਟਣਾ, ਨਾ ਪਿੱਛੇ ਕਦੀ ਹਟੇ, ਨਾ ਕਦੀ ਪਿੱਛੇ ਹਟੇ ਆ ਤੇ ਨਾ ਕਦੀ ਪਿੱਛੇ ਹਟਾਂਗੇ। ਵਚਨ ਦੇ ਪੂਰੇ ਆ ਜਿਹੜਾ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਭੁੱਖ ਹੜਤਾਲ ਤੇ ਨੇ ਤੇ ਨਾਲ ਹੀ ਦੋਸਤੋ, ਜੋ ਉਹਨਾਂ ਦੇ ਪਰਿਵਾਰ ਨੇ, ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਉਹਨਾਂ ਦੇ ਹੱਕ ਦੇ ਵਿੱਚ ਮੋਰਚਾ ਲਾਇਆ ਹੈ ਕਿ ਉਹਨਾਂ ਸਿੰਘਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕੀਤਾ ਜਾਵੇ। ਤੇ ਹੁਣ ਉਸ ਮੋਰਚੇ ਦੇ ਵਿੱਚ ਦੋਸਤੋ tarna dal ਦੇ ਬਾਬਾ ਮੇਜਰ ਸਿੰਘ ਵੀ ਪਹੁੰਚੇ। ਉਹਨਾਂ ਨੇ ਦੋਸਤੋ ਆਪਣੇ ਜੋ ਵੀ ਵਿਚਾਰ ਰੱਖੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਗੁਰੂ ਕੀ ਸਾਜੀ ਨਿਵਾਜੀ ਸੰਗਤ ਸਾਰੇ ਹੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਗਜਾਇਆ ਹੋਇਆ ਫਤਿਹ ਦਾ ਨਾਅਰਾ ਬੁਲੰਦ ਕਰੀਏ। ਸਾਰੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਜੋ ਪਿਛਲੇ ਕੁਝ ਦਿਨਾਂ ਤੋਂ ਸਾਡੇ ਸਤਿਕਾਰਯੋਗ ਮਾਤਾ ਮਾਤਾ ਬਲਵਿੰਦਰ ਕੌਰ ਜੀ ਅਤੇ ਵਾਰਸ ਪੰਜਾਬ ਦੇ ਜਥੇਬੰਦੀ ਦੇ ਸਮੂਹ ਸੇਵਾਦਾਰਾਂ ਦੇ ਵੱਲੋਂ ਜੋ ਵਾਰਸ ਪੰਜਾਬ ਦੀ ਜਥੇਬੰਦੀ ਦੇ ਮੁੱਖ ਸੇਵਾਦਾਰ ਭਾਈ ਸਾਹਿਬ bhai amritpal singh ਜੀ ਅਤੇ ਉਹਨਾਂ ਦੇ ਸਾਥੀ ਜੋ ਕਿ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜੋ ਨਜਾਇਜ਼ ਕੇਸਾਂ ਦੇ ਵਿੱਚ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਗਿਆ ਹੈ, ਉਸ ਦੇ ਸਬੰਧ ਦੇ ਵਿੱਚ ਆਪਾਂ ਇੱਥੇ ਸਾਰੇ ਇਕੱਤਰ ਹੋ ਰਹੇ ਹਾਂ। ਪਿਛਲੇ ਕਿੰਨਿਆਂ ਦਿਨਾਂ ਤੋਂ ਹੋ ਰਹੇ ਹਾਂ। ਸਾਰੀਆਂ ਪੰਜਾਬ ਦੀਆਂ ਸੰਪਰਦਾਵਾਂ ਦੇ ਮੁਖੀ ਸਾਹਿਬਾਨ ਅਤੇ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਹਾਜ਼ਰੀਆਂ ਭਰ ਭਰ ਕੇ ਆਪਣੇ ਵਿਚਾਰ, ਆਪਣੀਆਂ ਤਕਰੀਰਾਂ ਕਰਕੇ ਉਹਨਾਂ ਸਿੰਘਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕਰਨ ਵਾਸਤੇ ਇੱਥੇ ਆਪਣੀਆਂ ਵਿਚਾਰਾਂ ਦੇ ਰਹੇ ਹਨ। ਸੋ ਦਾਸ ਵੀ ਦਸ਼ਮੇਸ਼ tarna dal ਜਥੇਬੰਦੀ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੀ ਸਾਜੀ ਨਿਵਾਜੀ ਹੋਈ ਹੈ। ਪਹਿਲਾਂ ਮੈਂ ਆਪਣੇ ਬਾਰੇ ਥੋੜੀ ਜਾਣਕਾਰੀ ਦੇ ਦਿਆਂ ਕਿ ਦਸ਼ਮੇਸ਼ tarna dal ਇਸ ਨੂੰ ਤਾਂ ਕਹਿੰਦੇ ਹਨ ਕਿ ਇਹ ਧੰਨ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜਿਹੜੇ ਗੁਰੂ ਦੇ ਗੋਲੀ ਦੇ ਨਿਸ਼ਾਨੇ ਦੇ ਅੱਗੇ ਹੋਏ ਸਨ ਤੇ ਸਤਿਗੁਰਾਂ ਨੇ ਉਹਨਾਂ ਨੂੰ ਛਾਤੀ ਦੇ ਨਾਲ ਲਾਇਆ ਸੀ ਤੇ ਦੂਜੀ ਵਾਰ ਤੁਮ ਰੰਗਰੇਟੇ ਗੁਰੂ ਕੇ ਬੇਟੇ ਰਹੋ ਪੰਥ ਕੇ ਸਾਂਗਾ ਮੇਟੇ ਦਾ ਜਿਹੜਾ ਵਾਰ ਬਖਸ਼ਿਸ਼ ਕੀਤਾ ਸੀ। ਬਾਕੀ ਸਾਰੇ tarna dal ਨੇ ਜਦੋਂ ਨਵਾਬ ਕਪੂਰ ਸਿੰਘ ਜੀ ਨੇ ਜਥੇਬੰਦੀਆਂ ਨੂੰ, ਮਿਸਲਾਂ ਨੂੰ ਭੰਗ ਕਰਕੇ ਦਲ ਖਾਲਸਾ ਬਣਾ ਕੇ ਫਿਰ ਪੰਜ ਜਥੇ ਤਰਨਾ ਦਲਾਂ ਦੇ ਬਣਾਏ ਸਨ ਤੇ ਪੰਜਵਾਂ ਜਥਾ ਜਿਹੜਾ ਉਸ ਬਾਬਾ ਵੀਰ ਸਿੰਘ ਜੀ ਨੂੰ ਦਿੱਤਾ ਗਿਆ ਸੀ, ਜਿਹੜੇ ਸਤਿਗੁਰਾਂ ਦੀ ਗੋਲੀ ਦੇ ਨਿਸ਼ਾਨੇ ਦੇ ਅੱਗੇ ਹੋਏ ਸਨ। ਬਾਕੀ ਸਾਰੇ tarna dal ਹਨ ਤੇ ਉਸ ਵੇਲੇ ਨਵਾਬ ਕਪੂਰ ਸਿੰਘ ਜੀ ਨੇ ਇਸ ਨੂੰ ਦਸ਼ਮੇਸ਼ tarna dal ਕਿਹਾ ਸੀ ਵੀ ਇਹ ਦਸ਼ਮੇਸ਼ ਦਾ ਸਾਜਿਆ ਨਵਾਜਿਆ ਹੋਇਆ tarna dal ਹੈ, ਜਿਸ ਦੇ ਵਿੱਚ ਰੰਗਰੇਟੇ ਗੁਰੂ ਕੇ ਬੇਟੇ ਅਤੇ ਹੋਰ ਐਸੀ ਸਮਾਜ ਜਿਸ ਨੂੰ ਭਾਰਤੀ ਸੰਵਿਧਾਨ ਦੇ ਤਹਿਤ ਕਿਹਾ ਜਾਂਦਾ, ਉਸ ਦੀਆਂ ਸਾਰੀਆਂ ਜਿਹੜੀਆਂ ਜਾਤਾਂ ਹਨ, ਉਹਨਾਂ ਦੇ ਜਿਹੜੇ ਸਿੰਘ ਸਨ, ਕਿਉਂਕਿ ਸਿੱਖ ਪੰਥ ਦੇ ਵਿੱਚ ਕੋਈ ਜਾਤ ਪਾਤ ਨਹੀਂ, ਪਰ ਜਾਤ ਪਾਤ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਇੰਨੀ ਵੱਧ ਚੁੱਕੀ ਸੀ ਕਿ ਉਸ ਵੇਲੇ ਜਥੇਦਾਰਾਂ ਨੂੰ ਵੀ ਸਤਾਰਾਂ ਸੌ ਤੇਤੀ ਦੇ ਵਿੱਚ ਵੱਖ-ਵੱਖ ਜਥੇਦਾਰ ਆਪਣਾ ਜਾਤਾਂ ਦੇ ਆਧਾਰ ਤੇ tarna dal ਵੀ ਬਣਾਉਣੇ ਪਏ ਸੀ, ਮਿਸਲਾਂ ਨੂੰ ਭੰਗ ਕਰਕੇ ਇਹਨਾਂ ਜਿਹੜੀ ਹੈ ਕਰੂਰਤਾ ਵਧੀ ਹੋਈ ਸੀ। ਸੋ ਉਸ ਦਸ਼ਮੇਸ਼ tarna dal ਦਾ ਮੁਖੀ ਹੁੰਦਿਆਂ ਹੋਇਆਂ ਜੇ ਸਾਡੇ ਵੱਡੇ ਵਡੇਰਿਆਂ ਨੇ ਵੀ ਸਤਿਗੁਰਾਂ ਦੇ ਟਾਈਮ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਬਾਬਾ ਕਲਿਆਣਾ ਜੀ ਨੇ ਸਾਥ ਦਿੱਤਾ, ਫਿਰ ਸਤਿਗੁਰੂ ਜੀ ਦੇ ਨਾਲ ਹੀ ਰਹੇ ਸਾਰਾ ਪਰਿਵਾਰ। ਇਸੇ ਤਰ੍ਹਾਂ ਬਾਬਾ ਸਹਿਜੂ ਭਗਤ ਜੀ ਜਿਹੜੇ ਬਾਬਾ ਵੀਰ ਸਿੰਘ ਧੀਰ ਸਿੰਘ ਦੇ ਵੱਡੇ ਵਡੇਰੇ ਸਨ, ਨਾਲ ਰਹੇ। ਜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਇਹ ਗੁਰੂ ਕੇ ਬੇਟਿਆਂ ਦਾ ਜਿਹੜਾ ਪਰਿਵਾਰਾਂ ਦੇ ਪੀੜ੍ਹੀਆਂ ਦਰ ਪੀੜ੍ਹੀਆਂ ਨਾਲ ਚੱਲਦੀਆਂ ਆ ਰਹੀਆਂ, ਤੇ ਅਸੀਂ ਵੀ ਕਦੀ ਪੰਥ ਦਾ ਕੋਈ ਹੁਕਮ ਨਹੀਂ ਮੋੜਿਆ, ਕਦੀ ਵੀ ਪੰਥ ਵੱਲੋਂ ਮੂੰਹ ਪਿੱਛੇ ਨਹੀਂ ਕੀਤਾ। ਸਾਨੂੰ ਵੀ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਹੁਕਮ ਆ ਜਾਵੇ, ਸਾਡੀਆਂ ਜਥੇਬੰਦੀਆਂ ਦੇ ਸਾਡੇ ਮੁਖੀ ਸਾਹਿਬਾਨ ਉਹਨਾਂ ਦਾ ਕੋਈ ਹੁਕਮ ਆ ਜਾਵੇ, ਭਾਵੇਂ ਉਹ ਇਸ ਭਾਰਤ ਦੇਸ਼ ਦੇ ਇਸ ਕੋਨੇ ਤੋਂ ਦੂਜੇ ਦੇ ਕੋਨੇ ਤੱਕ ਕੋਈ ਕੰਮ ਹੋਵੇ, ਦਾਸ ਹਰ ਵੇਲੇ ਹਾਜ਼ਰੀ ਭਰਦਾ ਹੈ। ਤੇ ਮੈਂ ਜਿਹੜਾ ਬਚਨ ਕਰ ਦਵਾਂ ਉਸ ਬਚਨ ਤੋਂ ਕਦੀ ਪਿੱਛੇ ਨਹੀਂ ਹਟਿਆ। ਇਸ ਕਰਕੇ ਮੈਂ ਕਈ ਥਾਈਂ ਘਾਟੇ ਵੀ ਖਾਧੇ। ਪਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਦੋਂ ਅਸੀਂ ਡੱਡੂਆਣੇ ਇਕੱਠੇ ਹੋਏ, ਸਾਡੇ ਉੱਥੇ ਸਨਮਾਨਯੋਗ ਸਰਪੰਚ ਸਰਦਾਰ ਆਤਮਾ ਸਿੰਘ ਜੀ, ਉਹਨਾਂ ਦੇ ਘਰ ਉਹਨਾਂ ਦੇ ਸੁਪੁੱਤਰ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਜਥੇਬੰਦੀ ਦੇ ਮੈਂਬਰ ਹਨ ਅਤੇ ਉਹਨਾਂ ਦੇ ਘਰ ਇਹਨਾਂ ਦਾ ਬਹੁਤ ਆਉਣ ਜਾਣ। ਤੇ ਜਦੋਂ ਖਾਲਸਾ ਵੀਰ ਸ਼ੁਰੂ ਹੋਈ ਸੀ ਉਸ ਵੇਲੇ ਵੀ ਪਹਿਲਾ ਪੜਾਅ ਸਾਡੇ ਅੱਡੇ ਡੱਡੂਆਣੇ ਦੇ ਵਿੱਚ ਹੀ ਖਾਲਸਾ ਵੀਰ ਦਾ ਲੱਗਾ ਸੀ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਥੇਬੰਦੀ ਬਣਾਉਣ ਤੋਂ ਪਹਿਲਾਂ ਵੀ ਸਾਡੇ ਨਾਲ ਦੋ ਤਿੰਨ ਵਾਰਾਂ ਉਹਨਾਂ ਨੇ ਸਾਡੇ ਕੋਲ ਆ ਕੇ ਸਾਡੇ ਹੈੱਡਕੁਆਟਰ ਸਥਾਨ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਮੀਟਿੰਗ ਕਰਕੇ ਗੱਲਬਾਤ ਕੀਤੀ ਵੀ ਜਥੇਦਾਰ ਜੀ ਆਪਾਂ ਜਥੇਬੰਦੀ ਤਿਆਰ ਕਰ ਰਹੇ ਹਾਂ, ਪੂਰੇ ਪੰਜਾਬ, ਪੂਰੇ ਦੇਸ਼, ਪੂਰੇ ਵਿਸ਼ਵ ਲੈਵਲ ਦੀ ਜਥੇਬੰਦੀ ਤਿਆਰ ਕਰ ਰਹੇ ਹਾਂ ਵਾਰਸ ਪੰਜਾਬ ਦੇ, ਜਿਹੜੀ ਭਾਈ ਦੀਪ ਸਿੱਧੂ ਨੇ ਤਿਆਰ ਕੀਤੀ ਸੀ। ਤੇ ਉਸ ਤੋਂ ਬਾਅਦ ਉਸ ਨੂੰ ਅਸੀਂ ਹੁਣ ਅੱਗੇ ਦਸਤਾਰਬੰਦੀ ਕਰਕੇ ਚਲਾ ਕੇ ਆਪਾਂ ਖਾਲਸੇ ਰਾਜ ਦੀ ਗੱਲ ਕਰਨੀ ਹੈ। ਤੇ ਖਾਲਸਾ ਰਾਜ ਉਹ ਹੋਵੇਗਾ ਜਿੱਥੇ ਕੋਈ ਵੀ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਵੇਗਾ। ਤੇ ਰਵਿਦਾਸ ਮਹਾਰਾਜ ਦਾ ਬਚਨ ਹੈ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਵਸੇ ਰਵਿਦਾਸ ਭਏ ਪ੍ਰਸੰਨ। ਇਹ ਵਚਨ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਸਾਡੇ ਨਾਲ ਬਹਿ ਕੇ ਕੀਤੇ ਸਨ ਵੀ ਐਸਾ ਆਪਾਂ ਰਾਜ ਖਾਲਸੇ ਦਾ ਕਰਨਾ ਹੈ ਤੇ ਤੁਸੀਂ ਸਾਡਾ ਸਾਥ ਦਿਓ। ਅਸੀਂ ਉਸ ਵੇਲੇ ਵੀ ਭਾਈ ਸਾਹਿਬ ਨੂੰ ਇਹ ਵਚਨ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਹੈ। ਸਾਡੇ ਪਰਿਵਾਰਾਂ ਦੇ ਕਿਤਨੇ nihang singh ਸੱਜ ਕੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਖਾਲਸਾ ਵੀਰ ਦੇ ਵਿੱਚ ਰਹੇ ਮੁੰਡੇ, ਭਾਈ ਬਸੰਤ ਸਿੰਘ ਹੋਣੀ ਤੁਹਾਡੇ ਨਾਲ ਹਨ, ਉਹ ਤੁਸੀਂ ਸਾਰੇ ਵੇਖ ਹੀ ਰਹੇ ਜੇ ਅੰਦਰ ਹੈ, ਭਾਈ ਸਾਹਿਬ ਦੇ ਨਾਲ ਹੀ ਹੈ। ਉਹਨਾਂ ਦੇ ਪਿਤਾ ਜੀ ਅੱਜ ਮੇਰੇ ਖਿਆਲ ਸ਼ਾਇਦ ਇੱਥੇ ਨਹੀਂ ਹਨ, ਉਹਨਾਂ ਦੇ ਨਾਲ ਵੀ ਮੇਰਾ ਬਚਨ ਹੁੰਦਾ ਰਹਿੰਦਾ ਹੈ। ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਵੀ ਭਾਈ ਸਾਹਿਬ ਦੇ ਨਾਲ ਵੀ ਕਈ ਵਾਰੀ ਬਚਨ ਹੋਏ ਹਨ, ਬਸੰਤ ਸਿੰਘ ਨੇ ਕਈ ਵਾਰੀ ਬਚਨ ਕੀਤਾ ਹੈ। ਇਸੇ ਤਰ੍ਹਾਂ ਸਾਰਿਆਂ ਦੇ ਨਾਲ ਬਚਨ ਹੁੰਦਾ ਰਹਿੰਦਾ ਹੈ। ਤੇ ਮੈਂ ਇਹੋ ਇੱਥੇ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ, ਸਤਿਕਾਰਯੋਗ ਮਾਤਾ ਜੀ, ਵਾਰਸ ਪੰਜਾਬ ਦੀ ਜਥੇਬੰਦੀ ਨੂੰ, ਕਿ ਦਸ਼ਮੇਸ਼ tarna dal ਦੀਆਂ ਜਿਹੜੀਆਂ ਸਮੁੱਚੀਆਂ ਰੰਗਰੇਟੇ ਗੁਰੂ ਕੇ ਬੇਟੇ Nihang Singh ਦਲਾਂ ਪੰਥਾਂ ਦੀਆਂ ਜਥੇਬੰਦੀਆਂ ਹਨ, ਇਹ ਤੁਹਾਡੇ ਨਾਲ ਹਨ। ਤੁਸੀਂ ਜਦੋਂ ਵੀ ਕੋਈ ਹੁਕਮ ਕਰੋਗੇ, ਜਿਸ ਤਰ੍ਹਾਂ ਦਾ ਵੀ ਹੁਕਮ ਕਰੋਗੇ, ਜਿਸ ਤਰ੍ਹਾਂ ਭਾਈ ਰਾਜ ਸਿੰਘ ਜੀ ਜਥੇਦਾਰ ਸਾਹਿਬ ਹੁਣੇ ਬੋਲ ਕੇ ਗਏ ਹਨ ਕਿ ਤੁਸੀਂ ਇਕੱਲੇ ਮਜ਼੍ਹਬੀ ਸਿੰਘਾਂ ਨੂੰ ਹੀ ਦੇ ਕਹਿ ਦਿਓ ਕਿ ਆਹ ਕੰਮ ਕਰਨਾ ਹੈ ਤੇ ਅਸੀਂ ਮੂਹਰੇ ਹੋ ਕੇ ਤਲਵਾਰਾਂ ਮਾਰਾਂਗੇ ਜਿੱਥੇ ਵੀ ਮਾਰਨ ਦੀ ਲੋੜ ਹੋਵੇਗੀ, ਕਦੇ ਵੀ ਪਿੱਛੇ ਨਹੀਂ ਹਟਣਾ, ਨਾ ਪਿੱਛੇ ਕਦੀ ਨਾ ਕਦੀ ਪਿੱਛੇ ਹਟੇ ਆ ਤੇ ਨਾ ਕਦੀ ਪਿੱਛੇ ਹਟਾਂਗੇ। ਵਚਨ ਦੇ ਪੂਰੇ ਆ, ਜਿਹੜਾ ਵਚਨ ਕਰਦੀ ਹੈ, ਜਿਹਦੇ ਨਾਲ ਕਰਦੀ ਹੈ, ਉਹ ਪੁਗਾਈ ਦਾ ਵਾ, ਉਹਦੇ ਲਈ ਭਾਵੇਂ ਸਾਡਾ ਘਾਟਾ ਹੋਵੇ ਭਾਵੇਂ ਨੁਕਸਾਨ ਹੋਵੇ। ਤੇ ਅੱਜ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਰਿਵਾਰ ਨੂੰ, ਪੂਰੀ ਜਥੇਬੰਦੀ ਨੂੰ, ਸਾਰੇ ਇੱਥੇ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਜੇ ਅਸੀਂ ਪਹਿਲਾਂ ਕਦੇ ਪਿੱਛੇ ਨਹੀਂ ਹਟੇ ਤੇ ਕਹਿਣ ਵਾਲੇ ਤੇ ਕਈ ਕੋ ਕਹੀ ਜਾਂਦੇ ਪਏ ਉੱਥੇ ਰਲ ਗਏ, ਇੱਥੇ ਰਲ ਗਏ, ਪਹਿਲਾਂ ਵੀ ਕਹਿੰਦੇ ਸੀ, ਹੁਣ ਵੀ ਕਹਿੰਦੇ ਆ, ਪਰ ਅਸੀਂ ਖਾਲਸੇ ਪੰਥ ਦੇ ਨਾਲ ਆ। ਪੰਥ ਸਾਡਾ ਪਹਿਲਾਂ ਵਾ, ਬਾਕੀ ਸਾਰੀਆਂ ਗੱਲਾਂ ਬਾਅਦ ਚ। ਜੋ ਸਾਨੂੰ ਹੁਕਮ ਪੰਥ ਵੱਲੋਂ ਹੋਊਗਾ ਉਹ ਅਸੀਂ ਉਸ ਤੇ ਫੁੱਲ ਚੜਾਵਾਂਗੇ, ਜਿਸ ਤਰ੍ਹਾਂ ਦਾ ਵੀ ਹੁਕਮ ਹੋਊਗਾ। ਜੇ ਡਿਬਰੂਗੜ੍ਹ ਜਾਣ ਦਾ ਕੋਈ ਹੋਊਗਾ ਉੱਥੇ ਜਾਵਾਂਗੇ, ਜੇ ਦਿੱਲੀ ਜਾ ਕੇ ਬਹਿਣਾ ਹੋਊ ਦਿੱਲੀ ਜਾ ਕੇ ਬਵਾਂਗੇ, ਜਿੱਥੇ ਵੀ ਤੁਸੀਂ ਜੇ ਇੱਥੇ ਰੋਜ਼ ਆ ਸਾਡੇ ਸਿੰਘ ਹਾਜ਼ਰੀਆਂ ਭਰ ਰਹੇ ਆ। ਤੇ ਇੱਕ ਮੈਂ ਬੇਨਤੀ ਕਰਦੇ ਆਵਾਂ ਵੀ ਜਿਸ ਤਰ੍ਹਾਂ ਜਥੇਬੰਦੀਆਂ ਦਲਾਂ ਪੰਥਾਂ ਦੇ ਮੁਖੀ ਸਾਹਿਬਾਨ ਹੁੰਦੇ ਹਨ, ਇੱਥੇ ਰੋਜ਼ ਹੀ ਵੱਖ-ਵੱਖ ਦਲਾਂ ਪੰਥਾਂ ਦੇ ਜਿਹੜੇ ਸਿੰਘ ਹਨ ਉਹ ਇੱਥੇ ਹਾਜ਼ਰੀਆਂ ਭਰ ਰਹੇ ਹਨ। ਮੁਖੀ ਸਾਹਿਬਾਨਾਂ ਨੂੰ ਬਹੁਤ ਰੁਝੇਵੇਂ ਹੁੰਦੇ ਹਨ, ਕਈ ਵਾਰੀ ਉਹਨਾਂ ਨੇ ਕਦੇ ਪਹਿਲਾਂ ਦੇ ਜਿਹੜੇ ਪ੍ਰੋਗਰਾਮ ਬਣਾਏ ਹੁੰਦੇ ਹਨ ਉਹਨਾਂ ਦੇ ਵਿੱਚੋਂ ਵੀ ਟਾਈਮ ਕੱਢ ਕੇ ਆਉਣਾ ਹੁੰਦਾ ਹੈ। ਰੋਜ਼ ਹੀ ਅਸੀਂ ਸਾਰੇ ਜਿਹੜੇ ਸਾਡੇ ਦਲ ਪੰਥ ਹਨ, ਮਾਣਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਪੰਜਵਾਂ ਤਖਤ, ਉਹਨਾਂ ਵੱਲੋਂ ਇਹ ਸਾਰਿਆਂ ਦੇ ਨਾਲ ਗੁਰਮਤਾ ਕੀਤਾ ਗਿਆ ਹੈ। ਉਹ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਰੋਜ਼ ਹੀ ਇੱਥੇ ਵੱਡੀਆਂ ਜਥੇਬੰਦੀਆਂ ਦੇ ਇੱਕ ਅੱਧਾ ਮੁਖੀ ਸਾਹਿਬਾਨ ਰੋਜ਼ ਇੱਥੇ ਹਾਜ਼ਰੀ ਭਰ ਕੇ ਜਾਇਆ ਕਰੂਗਾ ਤੇ ਉਹਨਾਂ ਦੇ ਨਾਲ ਜਿਹੜੀਆਂ ਆਪਣਾ nihang singh ਦੇ ਫੌਜਾਂ ਨੇ ਉਹ ਵੀ ਵੱਧ ਤੋਂ ਵੱਧ ਇੱਥੇ ਰੋਜ਼ ਹੀ ਹਾਜ਼ਰੀਆਂ ਭਰਨਗੀਆਂ ਉਹਨੇ ਦਿਨ ਤੱਕ ਜਿੰਨੇ ਦਿਨ ਤੱਕ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਪੰਜਾਬ ਦੇ ਵਿੱਚ ਨਹੀਂ ਲਿਆ ਲਿਆਂਦਾ ਜਾਂਦਾ। ਤਾਂ ਇਹ ਸੰਦੇਸ਼ ਜਿਹੜਾ ਹੈ ਮਾਣਯੋਗ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਮੁਖੀ ਬੁੱਢਾ ਦਲ ਵੱਲੋਂ ਸਾਰੀਆਂ ਜਥੇਬੰਦੀਆਂ ਦੇ ਨਾਲ ਗੁਰਮਤਾ ਕਰਕੇ ਦਿੱਤਾ ਗਿਆ ਹੈ ਕਿ ਇੱਥੇ ਰੋਜ਼ ਹੀ ਸਾਰੀਆਂ ਜਥੇਬੰਦੀਆਂ ਦੇ ਵਿੱਚੋਂ ਇੱਕ ਦੋ ਮੁਖੀ ਸਾਹਿਬਾਨ ਰੋਜ਼ ਇੱਥੇ ਹਾਜ਼ਰੀ ਭਰਨਗੇ। ਸੋ ਇੰਨੀਆਂ ਬੇਨਤੀਆਂ ਦਾਸ ਦੀਆਂ ਪ੍ਰਵਾਨ ਕਰਦੀਆਂ। ਜੇ ਕੋਈ ਬੋਲਦਿਆਂ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਵੇ ਦਾਸ ਦੀ ਝੋਲੀ ਪਾ ਦੇਣਾ, ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, tarna dal ਦੇ ਬਾਬਾ ਮੇਜਰ ਸਿੰਘ ਨੇ ਜੋ ਵੀ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨਾਲ ਦੇ ਸਾਥੀਆਂ ਉੱਪਰ ਸਰਕਾਰਾਂ ਦੁਆਰਾ ਕਾਰਵਾਈ ਕੀਤੀ ਗਈ ਹੈ ਤੇ ਉਹ ਭੁੱਖ ਹੜਤਾਲ ਤੇ ਨੇ। ਨਾਲ ਹੀ ਦੋਸਤੋ, ਸਿੰਘਾਂ ਦੇ ਜੋ ਪਰਿਵਾਰ ਨੇ ਉਹ ਵੀ ਭੁੱਖ ਹੜਤਾਲ ਤੇ ਨੇ। ਜੋ ਵੀ tarna dal ਦੇ ਬਾਬਾ ਮੇਜਰ ਸਿੰਘ ਨੇ ਆਪਣੇ ਸਮੇਂ ਦੀਆਂ ਸਰਕਾਰਾਂ ਬਾਰੇ ਵਿਚਾਰ ਰੱਖੇ, ਜੋ ਪੂਰੇ ਮਾਮਲੇ ਬਾਰੇ ਉਹਨਾਂ ਨੇ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਜੇ ਤੁਸੀਂ ਸਾਡੇ YouTube channel Max T V ਨੂੰ ਹਾਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।